ਜੇਕਰ ਤੁਹਾਡਾ ਰੰਗ ਸਾਵਲਾ ਹੈ ਤਾਂ ਤੁਹਾਨੂੰ ਨਿਰਾਸ਼ ਨਹੀਂ ਬਲਕਿ ਖੁਸ਼ ਹੋਣਾ ਚਾਹੀਦਾ ਹੈ। ਅਸ਼ਾਸਤਰਾਂ ਦੇ ਅਨੁਸਾਰ ਸਾਵਲੀ ਸੂਰਤ ਹੋਣਾ ਇੱਕ ਚੰਗੇ ਹਿਰਦੇ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਅਜਿਹੇ ਲੋਕ ਵਫਾਦਾਰ ਹੁੰਦੇ ਹਨ, ਦਿਲ ਦੇ ਚੰਗੇ ਹੁੰਦੇ ਹਨ ਅਤੇ ਆਪਣੇ ਰਿਸ਼ਤਿਆਂ ਦੇ ਪ੍ਰਤੀ ਸਮਰਪਿਤ ਹੁੰਦੇ ਹਨ। ਮੁਸ਼ਕਿਲ ਸਮੇਂ ਵਿੱਚ ਇਹ ਬਹੁਤ ਹੀ ਸਮਝਦਾਰੀ ਅਤੇ ਦ੍ਰਿੜਤਾ ਦੇ ਨਾਲ ਉਸ ਦਾ ਮੁਕਾਬਲਾ ਕਰਦੇ ਹਨ। ਸਾਵਲੇ ਰੰਗ ਵਾਲੇ ਵਿਅਕਤੀ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਬਣਾਉਣ ਲਈ ਲਗਨਪੂਰਵਕ ਕੰਮ ਕਰਦੇ ਹਨ। ਸ਼ਾਸਤਰਾਂ ਦੇ ਅਨੁਸਾਰ ਅਜਿਹੇ ਵਿਅਕਤੀ ਕੋਈ ਵੀ ਫੈਸਲਾ ਲੈਣ ਸਮੇ ਬਹੁਤ ਸੋਚ ਵਿਚਾਰ ਕਰਦੇ ਹਨ ਇਹ ਇੱਕੋ ਕੰਮ ਬਾਰ ਬਾਰ ਨਹੀਂ ਕਰਦੇ ਇਹ ਹਰ ਦਿਨ ਕੁਝ ਨਵਾਂ ਕਰਨਾ ਚਾਹੁੰਦੇ ਹਨ ਕੁਝ ਨਵਾਂ ਸਿੱਖਣਾ ਚਾਹੁੰਦੇ ਹਨ ਸਾਵੇਲੇ ਰੰਗ ਵਾਲੀ ਇਸਤਰੀ ਆਪਣੇ ਪਰਿਵਾਰ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਨਿਪੁੰਨ ਹੁੰਦੀ ਆ ਇਸ ਵਿੱਚ ਕੰਮ ਦੀ ਭਾਵਨਾ ਬਹੁਤ ਜ਼ਿਆਦਾ ਹੁੰਦੀ ਆ ਵੈਸੇ ਤਾਂ ਇਸ ਦਾ ਨੇਚਰ ਬਹੁਤ ਹੀ ਜ਼ਿਆਦਾ ਫਲੈਕਸੀਬਲ ਹੁੰਦਾ ਹੈ ਪਰ ਕਦੀ ਕਦੀ ਇਹਨਾਂ ਨੂੰ ਬਹੁਤ ਗੁੱਸਾ ਵੀ ਆਉਂਦਾ ਹੈ ਇਸ ਲਈ ਉਲਝਣ ਦੀ بجائے ਇਹਨਾਂ ਨਾਲ ਪ੍ਰੇਮਪੂਰਵਕ ਤੁਹਾਨੂੰ ਵਿਵਹਾਰ ਰੱਖਣਾ ਚਾਹੀਦਾ ਹੈ ਸੋ ਇਹ ਕੁਝ ਪੁਆਇੰਟਸ ਹਨ ਜੋ ਕਿ ਇੱਕ ਸਾਵੇਲੇ ਰੰਗ ਵਾਲੇ ਵਿਅਕਤੀ ਵਿੱਚ ਪਾਏ ਜਾਂਦੇ ਹਨ ਰੰਗ ਗੋਰਾ ਹੋਣਾ ਇਹ ਨਹੀਂ ਦਿਖਾਉਂਦਾ ਕਿ ਤੁਹਾਡੀ سیرਤ ਕਿਵੇਂ ਦੀ ਹੈ ਇਸ ਲਈ ਚੰਗੇ ਇਨਸਾਨ ਬਣੋ ਕੋਈ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਸੋ ਮਿਲ ਜਾਈਏ ਜੀ ਨੈਕਸਟ ਵੀਡੀਓ